ਹਾਂਜੀ ਸਰ, ਅੱਜ ਸਦਰ ਥਾਣੇ ਦੇ ਬਾਹਰ ਖੜੇ ਆ, ਕੀ ਮਾਮਲਾ ਕੀ ਹੈ ਸਾਰਾ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮਾਮਲਾ ਇਹ ਹੈ ਜੀ ਕਿ ਮੈਂ ਨਗਰ ਚਹੇੜੂ ਤੋਂ ਮੈਂਬਰ ਪੰਚਾਇਤ ਅਮਰਦੀਪ ਢੰਡਾ। ਸਾਡੇ ਨਗਰ ਦੇ ਵਿੱਚ ਜੀ ਐਸੀ ਕੋਟੇ ਦੀ ਬੋਲੀ ਹੋਈ ਸੀਗੀ ਜ਼ਮੀਨ ਦੀ, ਔਰ ਅੱਜ ਸਾਡੇ ਰਵਿਦਾਸੀਆ ਮੁਹੱਲੇ ਦੇ ਵਿੱਚ ਕੁਝ ਪਾਣੀ ਦੀ ਜਿਹੜੀ ਸਮੱਸਿਆ ਸੀ ਉਹ ਆ ਰਹੀ ਸੀ। ਉਹਦੇ ਵਾਸਤੇ ਸਰਪੰਚ ਸਾਹਿਬ ਪਾਈਪ ਪਾਉਣ ਦੀ ਜਿਹੜੀ ਸੀ ਉਹ ਗੱਲਬਾਤ ਚੱਲਦੀ ਪਈ ਸੀ, ਉੱਥੇ ਕਰ ਰਹੇ ਸੀ, ਔਰ ਅਸੀਂ ਉੱਥੇ ਜਾ ਕੇ ਖੜੇ ਹੋਏ ਹਾਂ। ਦੋ ਮੈਂਬਰ ਪੰਚਾਇਤ ਬੀਬੀ ਪਰਮਜੀਤ ਕੌਰ, ਉਹਨਾਂ ਦੇ ਜਿਹੜੇ ਹਸਬੈਂਡ ਨਾਲ ਅਮਰੀਕ ਚੰਦ, ਉਹ ਵੀ ਨਾਲ ਸੀ ਮੇਰੇ, ਜਦਕਿ ਸਾਨੂੰ ਉਸ ਵਕਤ ਦੱਸਿਆ ਗਿਆ ਵੀ ਨਹੀਂ ਕਿ ਪਾਈਪ ਬਾਰੇ ਗੱਲਬਾਤ ਕਰਨੀ ਹੈ। ਅਸੀਂ ਖੁਦ ਉੱਥੇ ਜਾ ਕੇ ਮੌਜੂਦ ਹੋਏ। ਅਸੀਂ ਉੱਥੇ ਆਪਸ ਦੇ ਵਿੱਚ ਗੱਲ ਕਰਦੇ ਪਏ ਹਾਂ, ਬੀਬੀ ਪਰਮਜੀਤ ਕੌਰ ਔਰ ਉਹਨਾਂ ਦੇ ਹਸਬੈਂਡ ਅਮਰੀਕ ਚੰਦ ਜੀ, ਐਸਸੀ ਕੋਟੇ ਦੀ ਜਿਹੜੀ ਬੋਲੀ ਹੋਈ ਉਹਦੇ ਬਾਰੇ ਗੱਲ ਕਰਦੇ ਪਏ ਆ। ਇਸ ਬਿਸ਼ਨਪਾਲ ਸੰਧੂ ਨੇ ਮੈਨੂੰ ਗਾਲੀ ਗਲੋਚ ਕੀਤਾ ਔਰ ਮੈਨੂੰ ਜਿਹੜਾ ਆ ਮਾਰਨ ਦੀ ਵੀ ਧਮਕੀ ਦਿੱਤੀ ਆ, ਔਰ ਇਹਦੇ ਗਵਾਹ ਜਿਹੜੇ ਆ ਉੱਥੇ ਕਾਫੀ ਜਿਹੜੀ ਸੰਗਤ ਮੌਜੂਦ ਉਹ ਗਵਾਹ ਆ।
ਜਿਹੜਾ ਬਿਸ਼ਨਪਾਲ ਸੰਧੂ ਆ, ਇਹ ਕਿੱਥੇ ਦਾ ਰਹਿਣ ਵਾਲਾ ਦਾ, ਕੀ ਇਹ ਅਹੁਦਾ ਵਾ ਆਪਣਾ?
ਇਹਦਾ ਜੀ ਅਹੁਦਾ ਕੋਈ ਨਹੀਂ ਇਸ ਵਕਤ। ਇਹਨਾਂ ਦੀ ਜਿਹੜੀ ਧਰਮ ਪਤਨੀ ਸੀ ਉਹ ਪਹਿਲਾਂ ਮੈਂਬਰ ਪੰਚਾਇਤ ਸੀਗੀ, ਔਰ ਇਸ ਵਾਰ ਇਹ ਮੇਰੇ ਤੋਂ ਚੋਣਾਂ ਹਾਰੇ ਆ। ਮੈਂ ਇਹਨਾਂ ਦੇ ਵਾਰਡ ਦੇ ਵਿੱਚ ਵਾਰਡ ਨੰਬਰ ਦੋ ਦੇ ਵਿੱਚ ਜਾ ਕੇ ਚੋਣਾਂ ਲੜੀਆਂ ਔਰ ਇਹ ਮੇਰੇ ਤੋਂ ਕਾਫੀ ਵੋਟਾਂ ਦੇ ਫਰਕ ਦੇ ਨਾਲ ਹਾਰੇ ਆ।
ਤੇ ਅੱਜ ਜਿਹੜੀ ਤੁਹਾਨੂੰ ਗਾਲੀ ਗਲੋਚ ਕੀਤੀ ਇਹਨਾਂ ਨੇ ਤੇ ਗਾਲੀ ਗਲੋਚ ਕਾ- ਕਾਰਨ ਕੀ ਹੈ ਜਿਹੜਾ ਗਾਲੀ ਗਲੋਚ ਕਰਨ ਦਾ?
ਜੀ, ਗਾਲੀ ਗਲੋਚ ਕਰਨ ਦਾ ਜੀ ਇਹ ਤਾਂ ਹੁਣ ਸਵੇਰ ਨੂੰ ਉਹਨਾਂ ਨੂੰ ਪੁੱਛ ਲਿਓ। ਅਸੀਂ ਤਾਂ ਕੁਝ ਵੀ ਸ਼ਬਦ ਜਿਹੜਾ ਆ ਅਪਸ਼ਬਦ ਨਾ ਕਿਸੇ ਨੂੰ ਅਸੀਂ ਜਾ ਕੇ ਬੋਲਿਆ, ਨਾ ਸਾਡੇ ਪਰਿਵਾਰ ਨੇ ਸਿਖਾਇਆ ਵੀ ਕਿਸੇ ਨੂੰ ਅਪਸ਼ਬਦ ਬੋਲਣਾ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਣਾ। ਸਾਡੇ ਪਰਿਵਾਰ ਨੇ ਇਹ ਚੀਜ਼ਾਂ ਸਿਖਾਈਆਂ ਨਹੀਂ।
ਅੱਜ ਤੁਸੀਂ ਸਦਰ ਥਾਣੇ ਆਏ ਆ, ਕੋਈ ਦਰਖਾਸਤ ਵਗੈਰਾ ਦਿੱਤੀ ਕਿ ਨਹੀਂ ਦਿੱਤੀ?
ਹਾਂਜੀ, ਦਰਖਾਸਤ ਦਿੱਤੀ ਆ ਜੀ।
ਇਹ ਸਦਰ ਥਾਣੇ ਦੇ ਬਾਹਰ ਖੜੇ, ਕੀ ਮਾਮਲਾ ਕੀ ਹੈ ਸਾਰਾ?
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਅੱਜ ਪਤਾ ਲੱਗਾ ਕਿ ਸਾਡੇ ਮੈਂਬਰ ਪੰਚਾਇਤ ਅਮਨਦੀਪ ਢੰਡਾ ਜੀ, ਜੋ ਕਿ ਚਹੇੜੂ ਤੋਂ ਮੈਂਬਰ ਪੰਚਾਇਤ ਮੌਜੂਦਾ ਹੈ, ਔਰ ਉਹਨਾਂ ਨੇ ਗਿ- ਜਿਸ ਤਰ੍ਹਾਂ ਦੱਸਿਆ ਕਿ ਸਾਨੂੰ ਇੱਕ ਐਸਸੀ ਕੋਟੇ ਦੀ ਜ਼ਮੀਨ ਜਿਹੜੀ ਸੀਗੀ, ਉਸ ਕਰਕੇ ਸਰਪੰਚ ਸਾਹਿਬ ਨਾਲ ਇਹ ਵਾਰਤਾਲਾਪ ਕਰ ਰਹੇ ਸੀਗੇ, ਔਰ ਅੱਜ ਸ਼ਾਮ ਨੂੰ ਜਿਹੜਾ ਪਾਣੀ ਦੇ ਨਿਕਾਸ ਦੇ ਲਈ ਜਿਹੜਾ ਪਾਈਪ ਪਾ ਰਿਹਾ ਸੀ, ਉਸ ਕਰਕੇ ਸਾਰੇ ਪੰ- ਮੈਂਬਰ ਪੰਚਾਇਤ ਇਕੱਠੇ ਹੋ ਰਹੇ ਸੀਗੇ। ਪਰ ਕੁਝ ਪਤਾ ਲੱਗਾ ਕਿ ਉੱਥੇ ਇੱਕ ਉੱਥੇ ਦਾ ਹੀ ਮੈਂਬਰ ਆ ਉੱਥੇ ਦੇ ਪਿੰਡ ਦਾ ਨਗਰ ਨਿਵਾਸੀ ਆ ਬਿਸ਼ਨਪਾਲ, ਜਿਸ ਨੇ ਕਿ ਪੂਰੇ ਨਗਰ ਦੇ ਸਾਹਮਣੇ ਔਰ ਪੂਰੀ ਪੰਚਾਇਤ ਦੇ ਸਾਹਮਣੇ ਸਾਡੇ ਅਮਨਦੀਪ ਢੰਡਾ ਜੀ ਨੂੰ ਗਾਲੀ ਗਲੋਚ ਕੀਤੀ ਔਰ ਇਹ ਸ਼ਬਦ ਚ ਕਿਹਾ ਗਿਆ ਕਿ ਮੈਂ ਤੈਨੂੰ ਚੰਗੀ ਤਰ੍ਹਾਂ ਸਮਝਾਵਾਂਗਾ ਕਿ ਕਿਸ ਤਰ੍ਹਾਂ ਸਮਾਜ ਨੂੰ ਜਗਾਇਆ ਜਾਂਦਾ ਔਰ ਕਿਸ ਤਰ੍ਹਾਂ ਐਸਸੀ ਕੋਟੇ ਦੇ ਹੱਕਾਂ ਦੇ ਲਈ ਆਵਾਜ਼ ਚੱਕੀ ਜਾਂਦੀ ਆ। ਮੈਨੂੰ ਇਹ ਬਿਲਕੁਲ ਕਲੀਅਰ ਹੋ ਰਿਹਾ ਕਿ ਇਹ ਰਾਜਨੀਤਿਕ ਰੰਜਿਸ਼ ਹੈ ਇਹਦੇ ਨਾਲ। ਔਰ ਜੇਕਰ ਪ੍ਰਸ਼ਾਸਨ ਨੂੰ ਅਸੀਂ ਅੱਜ ਦਰਖਾਸਤ ਵੀ ਦੇ ਚੱਲੇ ਆ, ਜੇਕਰ ਪ੍ਰਸ਼ਾਸਨ ਨੇ ਕੱਲ ਬਣਦੀ ਕਾਰਵਾਈ ਬਿਸ਼ਨਪਾਲ ਤੇ ਨਾ ਕੀਤੀ ਤਾਂ ਪਰਸੋਂ ਬੁੱਧਵਾਰ ਨੂੰ ਅਸੀਂ ਧਰਨਾ ਜਿਹੜਾ ਐਸਪੀ ਦਫ਼ਤਰ ਦੇ ਮੋਹਰੇ ਦੇਵਾਂਗੇ। ਔਰ ਵੀਡੀਓ ਜਿਹੜਾ ਇਸ ਟਾਈਮ ਜਿਹੜੀ ਪੂਰੀ ਮੌਜੂਦਾ ਸਰਕਾਰ ਦੇ ਨਾਲ ਰਲ ਕੇ ਜਿਹੜਾ ਇਸ ਤਰ੍ਹਾਂ ਨਗਰਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ ਇੰਟਰਫੇਅਰ ਕਰ ਰਿਹਾ ਔਰ ਉੱਥੇ ਦੇ ਜਿਹੜੇ ਠੇਕੇਦਾਰ ਆ, ਜਿਹੜੇ ਪੰਚਾਇਤ ਮੈਂਬਰਾਂ ਦੀ ਸੁਣਵਾਈ ਨਹੀਂ ਕਰ ਰਹੇ, ਉੱਤੇ ਬਣਦੀ ਕਾਰਵਾਈ ਕਰਾਵਾਂਗੇ।
ਜਿਹੜਾ ਬਿਸ਼ਨਪਾਲ ਆ, ਕਿਸ ਕਿਸ ਪਾਰਟੀ ਨੂੰ ਸੰਬੰਧ ਰੱਖਦਾ ਹੈ?
ਮੈਨੂੰ ਜਿੱਥੇ ਤੱਕ ਪਤਾ ਲੱਗਾ ਕਿ ਪਿਛਲੇ ਇਲੈਕਸ਼ਨਾਂ ਦੇ ਵਿੱਚ ਇਹ ਇਹਨਾਂ ਦੀ ਮਿਸਿਸ ਮੈਂਬਰ ਪੰਚਾਇਤ ਸੀ ਔਰ ਇਸ ਵਾਰ ਇਹ ਖੁਦ ਚੋਣ ਲੜੀ ਆ। ਮੈਨੂੰ ਇੰਨਾ ਨਹੀਂ ਪਤਾ ਕਿ ਸ਼ਾਇਦ, ਹਾਂ, ਇਹ ਤਾਂ ਕਲੀਅਰ ਹੋ ਰਿਹਾ ਕਿ ਜਿਹੜੀ ਮੌਜੂਦਾ ਸਰਕਾਰ ਦੇ ਸ਼ਾਇਦ ਸ਼ਾਇਦ ਉੱਤੇ ਜਿਹੜੀ ਐਸਸੀ ਕੋਟੇ ਦੀ ਜ਼ਮੀਨਾਂ ਜਾਂ ਜਿਹੜੇ ਨਗਰ ਪੰਚਾਇਤ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਆ, ਜਿਹੜੇ ਆਪਣੀ ਮਰਜ਼ੀ ਨਾਲ ਕਰਾਏ ਜਾ ਰਹੇ ਆ, ਔਰ ਜੇਕਰ ਕੋਈ ਆਵਾਜ਼ ਚੱਕਦਾ ਤਾਂ ਉਹਦੀ ਆਵਾਜ਼ ਦਬਾਉਣ ਦੇ ਲਈ ਉਹਨੂੰ ਦੱਬਿਆ ਜਾ ਰਿਹਾ ਔਰ ਧਮਕੀਆਂ ਦੀਆਂ ਦਿੱਤੀਆਂ ਜਾ ਰਹੀਆਂ ਕਿ ਤੇਰੇ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਵਾਂਗੇ।